ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ, ਮੇਰੇ ਚੈਨਲ ਤੇ ਸਵਾਗਤ ਹੈ। ਅੱਜ ਆਪਾਂ ਬਣਾ ਰਹੇ ਹਾਂ ਜੀ ਸਾਗ, ਸਰੋਂ ਦਾ ਸਾਗ ਹੈ ਜੀ, ਖੇਤੋਂ ਲਿਆਂਦਾ ਸੀਗਾ ਆਪਣੇ, ਤੇ ਆਪਾਂ ਹੁਣ ਚੀਰੀ ਜਾਂਦੇ ਹਾਂ, ਬੀਬੀ ਚੀਰੀ ਜਾਂਦੇ ਨੇ। ਤੇ ਪਹਿਲਾਂ ਆਪਾਂ ਲਿਆਂਦਾ ਜੀ ਤੋੜ ਕੇ ਖੇਤੋਂ, ਫਿਰ ਇਹ ਧੋਤਾ, ਧੋਣ ਤੋਂ ਬਾਅਦ ਹੁਣ ਆਪਾਂ ਚੀਰ ਰਹੇ ਹਾਂ ਜੀ ਇਹਨੂੰ ਇਸ ਤਰ੍ਹਾਂ। ਤੇ ਪਾਲਕ ਪਾਵਾਂਗੇ ਜੀ ਆਪਾਂ, ਇਹ ਆਪਣਾ ਸਾਗ ਹੈ ਜੀ, ਤੇ ਆਹ ਇੰਨੀ ਪਾਲਕ ਪਾਵਾਂਗੇ ਜੀ ਆਪਾਂ, ਤੇ ਮੇਥੇ ਵੀ ਨੇ ਵਿੱਚ ਜੀ, ਮੇਥੇ ਇਹਦੇ ਥੱਲੇ, ਤੇ ਮੂਲੀਆਂ ਪਾਵਾਂਗੇ ਜੀ, ਚਾਰ ਮੂਲੀਆਂ। ਤੇਜ਼ਾਬ ਨਹੀਂ ਬਣਦਾ ਤੇ ਸਾਗ ਬਣ ਕੇ ਬਹੁਤ ਟੇਸਟੀ ਲੱਗਦਾ ਹੈ ਜੀ। ਲਓ ਜੀ, ਤੇ ਹੁਣ ਆਪਾਂ ਚੀਰ ਲਈਏ ਜੀ, ਫਿਰ ਦਿਖਾਉਂਦੇ ਹਾਂ ਤੁਹਾਨੂੰ।
ਕੀ ਕਰੀ ਜਾਂਦੀ ਹੈ ਬੀਬੀ?
ਸਾਗ ਚੀਰਦੀ ਹਾਂ ਸੁਮਨੇ ਮੈਂ ਤਾਂ।
ਅੱਛਾ, ਸਾਗ ਬਣਾਵਾਂਗੇ ਅੱਜ?
ਅੱਜ ਸਾਗ ਬਣਾਵਾਂਗੇ। ਅੱਗੇ ਤਾਂ ਭਾਈ ਚੀਰਦੇ ਦਾਤ ਨਾਲ, ਵੀ ਹੁਣ ਮਸ਼ੀਨ ਲਿਆਂਦੀ, ਹੁਣ ਮਸ਼ੀਨ ਨਾਲ ਚੀਰਦੇ ਹੈਗੇ।
ਅੱਛਾ।
ਚੀਰਦੀਆਂ ਦਾਤ ਨਾਲ ਮੋਢੇ ਦੁਖਣ ਲੱਗ ਜਾਂਦੇ ਸੰਗਾਂ ਦੀ ਬਾਹਲੇ।
ਇਹ ਵੀ ਆਪਣੇ ਸਖਾਈ ਖਾਤਰ ਹੀ ਚੀਜ਼ਾਂ ਨੇ ਵੀ ਆਪਾਂ ਨੂੰ ਸੌਖਾ ਹੋ ਜੇ।
ਹਾਂ ਹਾਂ ਹੋਰ ਹੁਣ ਚੀਜ਼ਾਂ ਬਹੁਤ ਵਧੀਆ ਚੱਲ ਰਹੀਆਂ ਨੇ ਭਾਈ, ਤੇ ਬਹੁਤ ਵਧੀਆ ਇਹਦੇ ਨਾਲ ਬਰੀਕ ਬਰੀਕ ਚੀਰਿਆ ਜਾਂਦਾ, ਰਿੱਝ ਵੀ ਛੇਤੀ ਜਾਂਦਾ ਹੈਗਾ, ਛੇਤੀ ਘੁਲ ਜਾਂਦਾ ਸਾਗ।
ਹਾਂਜੀ। ਹਾਂ, ਇਹ ਤਾਂ ਹੈ ਬੀਬੀ।
ਹਾਂ, ਹੁਣ ਇਹੋ ਜਿਹੇ ਜਵਾਨੇ ਨਾਲ ਭਾਈ ਜਵਾਨੇ ਨਾਲ ਹੀ ਚੱਲਣਾ ਪੈਂਦਾ ਗਾ।
ਤਾਂ ਹੈ।
ਬਰੀਕ। ਲਓ ਜੀ, ਇੱਧਰ ਆਪਾਂ ਕੁੱਜੇ 'ਚ ਪਾਣੀ ਧਰ ਲਿਆ ਸੀਗਾ ਜੀ ਆਪਣਾ, ਪਾਣੀ ਹੋ ਗਿਆ ਗਰਮ, ਤੇ ਆਪਾਂ ਇੱਕ ਲੀਟਰ ਪਾਣੀ ਪਾਇਆ ਸੀਗਾ, ਤੇ ਅੱਧਾ ਸਾਗ ਬੀਬੀ ਨੇ ਚੀਰਤਾ ਜੀ ਮਸ਼ੀਨ ਨਾਲ, ਅੱਧਾ ਵੀ ਚੀਰੀ ਜਾਂਦੇ ਨਾ, ਤੇ ਪਾਣੀ ਨੂੰ ਉਬਾਲਾ ਆ ਗਿਆ, ਤੇ ਆਪਾਂ ਇਹ ਸਾਗ ਪਾਉਣੇ ਆ ਜੀ, ਕਿਉਂਕਿ ਆਪਾਂ ਤਾਂ ਮਿੱਟੀ ਦੇ ਕੁੱਜੇ 'ਚ ਹੀ ਸਾਗ ਧਰਦੇ ਹਾਂ ਜੀ, ਤੇਜ਼ਾਬ ਨਹੀਂ ਬਣਦਾ, ਹਮੇਸ਼ਾ ਹੀ ਆਪਾਂ ਇਸੇ 'ਚ ਹੀ ਇਸੇ ਦੀ ਵਰਤੋਂ ਕਰਦੇ ਹਾਂ। ਤੇ ਸਾਰਾ ਸਾਗ ਪਾ ਕੇ ਜੀ ਇੱਕ ਉਬਾਲਾ ਦਵਾ ਕੇ ਤੇ ਆਪਾਂ ਪਾਣੀ ਕੱਢਾਂਗੇ, ਤੇ ਸਾਗ ਬਹੁਤ ਸਵਾਦ ਬਣਦਾ। ਤੇ ਫੇਰ ਦਿਖਾਵਾਂਗੇ ਜੀ ਉਦੋਂ ਬਾਅਦ ਆਪਾਂ ਕੀ ਕੀ ਸਮਾਨ ਪਾਵਾਂਗੇ ਇਹ 'ਚ। ਲਓ ਜੀ, ਆਪਾਂ ਸਾਗ ਪਾਤਾ ਜੀ। ਉਬਾਲਾ ਆ ਜੂਗਾ ਜੀ ਇਹਨੂੰ ਸਾਰੇ ਸਾਗ ਨੂੰ, ਤੇ ਉਦੋਂ ਬਾਅਦ ਆਪਾਂ ਪਾਣੀ ਕੱਢਾਂਗੇ। ਹਾਂ, ਸਰੋਂ ਦਾ ਸਾਗ ਪਹਿਲਾਂ ਪਾਤਾ ਸੀਗਾ, ਉਹ ਪਾਣੀ ਕੱਢਤਾ, ਤੇ ਹੋਰ ਆਪਾਂ ਇੱਕ ਲੀਟਰ ਪਾਣੀ ਦਾ ਪਾਤਾ ਜੀ, ਤੇ ਮੇਥੇ ਤੇ ਪਾਲਕ ਪਾ ਰਹੇ ਹਾਂ ਹੁਣ। ਇਸ ਤਰ੍ਹਾਂ ਬਣਾਉਣ ਨਾਲ ਜਮੀ ਤੇਜ਼ਾਬ ਨਹੀਂ ਬਣਦਾ ਜੀ, ਜੇ ਪਾਣੀ ਕੱਢ ਦਿਆਂਗੇ ਆਪਾਂ। ਲਓ ਜੀ, ਇਹ ਪਾਤਾ ਜੀ ਆਪਾਂ ਸਾਰਾ ਸਾਗ ਆਪਣਾ, ਮੇਥੀ, ਪਾਲਕ। ਲਓ ਜੀ, ਤੇ ਆਪਾਂ ਲਾਲ ਮਿਰਚਾਂ ਪਾਵਾਂਗੇ ਜੀ ਡੰਡੀ ਵਾਲੀਆਂ, ਇਹ ਧੋ ਲਈਆਂ ਸੀਗੀਆਂ। ਆ ਦੇਖੋ ਜੀ, ਇੰਨੀਆਂ ਸੋਹਣੀਆਂ ਲਾਲ ਮਿਰਚਾਂ, ਦਸ ਪੰਦਰਾਂ ਮਿਰਚਾਂ ਨੇ ਜੀ ਇਹ। ਲਓ ਜੀ, ਇਸ ਤਰ੍ਹਾਂ ਬਣਾ ਕੇ ਦੇਖਿਓ ਜੀ, ਜ਼ਰੂਰ ਬਣਾਇਓ ਤੇ ਤੇਜ਼ਾਬ ਜਮਾ ਨਹੀਂ ਬਣਦਾ। ਇੱਕ ਚਮਚਾ ਪਾਵਾਂਗੇ ਜੀ ਆਪਾਂ ਸਰੋਂ ਦੇ ਤੇਲ ਦਾ, ਇਹਦੇ ਨਾਲ ਬਿਲਕੁਲ ਵੀ ਨਹੀਂ ਤੇਜ਼ਾਬ ਬਣਦਾ ਜੀ। ਲਓ ਜੀ, ਇਸ ਤਰ੍ਹਾਂ। ਤੇ ਥੋੜ੍ਹੀ ਜਿਹੀ ਪਾਵਾਂਗੇ ਜੀ ਆਪਾਂ ਹਲਦੀ। ਹਾਂਜੀ, ਹਲਦੀ ਜ਼ਰੂਰ ਪਾਇਆ ਕਰੋ ਜੀ ਰਿੱਝਦੇ ਸਾਗ 'ਚ, ਕੋਈ ਤਕਾਰ ਨਹੀਂ ਆਉਂਦਾ ਫਿਰ ਇਹਦੇ ਨਾਲ, ਵਧੀਆ ਹਾਜ਼ਮੇ ਆ ਜਾਂਦਾ। ਇਹ ਆਪਾਂ ਚਾਰ ਮੂਲੀਆਂ ਕੱਟ ਲਈਆਂ ਸੀਗੀਆਂ ਜੀ ਧੋ ਕੇ, ਤੇ ਇਹ ਪਾਵਾਂਗੇ। ਇਹਨਾਂ ਨਾਲ ਤਾਂ ਬਿਲਕੁਲ ਵੀ ਨਹੀਂ ਤੇਜ਼ਾਬ ਬਣਦਾ। ਤੜਕਾ ਘੱਟ ਤੋਂ ਘੱਟ ਹੀ ਲਾਇਆ ਕਰੋ ਜੀ, ਥੋੜ੍ਹੀ ਜਿਹੀ ਲਸਣ, ਥੋੜ੍ਹਾ ਜਿਹਾ ਗੰਢੇ, ਆਦਾ ਤੇ ਟਮਾਟਰ। ਜਿੰਨਾ ਆਪਾਂ ਤੜਕਾ ਘੱਟ ਲਾਵਾਂਗੇ ਉਨੇ ਹੀ ਸਾਗ ਹਲਦੀ ਬਣਦਾ ਜੀ, ਬਹੁਤ ਸਵਾਦ ਬਣਦਾ, ਬਹੁਤ ਟੇਸਟੀ ਬਣਦਾ ਜੀ। ਤੇ ਤੜਕੇ ਦਾ ਤਾਂ ਵੀ ਆਪ ਹੀ ਪਤਾ ਭੈਣਾਂ ਨੂੰ ਵੀ ਜਿਵੇਂ ਬੁਲਾਉਣਾ ਹੁੰਦਾ। ਲਓ ਜੀ, ਇਹ ਆਪਣੀਆਂ ਹੌਲੀ ਹੌਲੀ ਪੈਣਗੀਆਂ ਜੀ ਮੂਲੀਆਂ ਇਸ ਤਰ੍ਹਾਂ। ਲਓ ਆ ਦੇਖੋ, ਇਸ ਤਰ੍ਹਾਂ ਸਾਰਾ ਆਪਣਾ ਮਿਕਸ ਹੋ ਜਾਊਗਾ ਇਹ। ਇਹ ਆਪਣਾ ਦੋ ਤਰੀਕ ਦਾ ਬਲੌਗ ਹੈ ਜੀ। ਦੋ ਤਰੀਕ ਨੂੰ ਸਾਗ ਧਰਿਆ ਸੀਗਾ ਆਪਾਂ ਨਵੇਂ ਸਾਲ 'ਚ, ਦੋ ਤਰੀਕ ਨੂੰ। ਲਓ ਜੀ, ਜੇ ਮੇਰੇ ਚੈਨਲ ਤੇ ਪਹਿਲੀ ਵਾਰ ਆਏ ਤਾਂ ਚੈਨਲ ਨੂੰ ਸਬਸਕ੍ਰਾਈਬ ਕਰਿਓ, ਵੀਡੀਓ ਨੂੰ ਲਾਈਕ, ਕਮੈਂਟ, ਸ਼ੇਅਰ ਕਰਿਓ ਜੀ, ਤੇ ਐਂਡ ਤੱਕ ਵੀਡੀਓ ਜ਼ਰੂਰ ਦੇਖਿਆ ਕਰੋ। ਐਂਡ ਤੱਕ ਬਲੌਗ ਦੇਖਣ ਲਈ ਸਾਰਿਆਂ ਨੂੰ ਬਹੁਤ ਬਹੁਤ ਧੰਨਵਾਦ।